ਸੀ ਮੈਂ ਨੀਂਦ ਵਿੱਚ ਤੇ ਮੈਨੂੰ ਸਜਾਇਆ ਜਾ ਰਿਹਾ ਸੀ। ਬੜੇ ਪਿਆਰ ਨਾਲ ਮੈਨੂੰ ਨਹਿਲਾਇਆ ਜਾ ਰਿਹਾ ਸੀ। ਪਤਾ ਨਹੀਂ ਕੀ ਅਜੀਬ ਖੇਡ ਮੇਰੇ ਘਰ ਖੇਡੀ ਜਾ ਰਹੀ ਸੀ। ਬੱਚਿਆਂ ਦੀ ਤਰ੍ਹਾਂ ਮੈਨੂੰ ਮੋਢਿਆਂ 'ਤੇ ਚੁੱਕਿਆ ਜਾ ਰਿਹਾ ਸੀ। ਉਸ ਵਕਤ ਮੇਰੇ ਕੋਲ ਹਰ ਮੇਰਾ ਆਪਣਾ ਸੀ, ਫਿਰ ਵੀ ਮੈਨੂੰ ਸਾਰਿਆਂ ਦੇ ਮਨਾਂ 'ਚੋਂ ਭੁਲਾਇਆ ਜਾ ਰਿਹਾ ਸੀ। ਜਿਨ੍ਹਾਂ ਨੇ ਕਦੇ ਦੇਖਿਆ ਨਹੀਂ ਸੀ ਮੈਨੂੰ ਪਿਆਰ ਨਾਲ, ਅੱਜ ਉਹਨਾਂ ਦੀਆਂ ਨਜ਼ਰਾਂ 'ਚੋਂ ਮੇਰੇ 'ਤੇ ਪਿਆਰ ਲੁਟਾਇਆ ਜਾ ਰਿਹਾ ਸੀ। ਪਤਾ ਨਹੀਂ ਕਿਉਂ ਹਰ ਕੋਈ ਹੈਰਾਨ ਸੀ। ਸੌਂਦੇ ਹੋਏ ਨੂੰ ਦੇਖ ਕੇ ਉੱਚੀ ਉੱਚੀ ਰੋ ਕੇ ਮੈਨੂੰ ਉਠਾਇਆ ਜਾ ਰਿਹਾ ਸੀ। ਕੰਬ ਉੱਠੀ ਹੈ ਮੇਰੀ ਰੂਹ ਉਹ ਜਗ੍ਹਾ ਦੇਖ ਕੇ, ਜਿੱਥੇ ਮੈਨੂੰ ਹਮੇਸ਼ਾ ਲਈ ਸਵਾਇਆ ਜਾ ਰਿਹਾ ਸੀ। ਜਿਨ੍ਹਾਂ ਦੇ ਦਿਲ 'ਚ ਮੇਰੇ ਲਈ ਇੰਨਾ ਪਿਆਰ ਸੀ, ਅੱਜ ਉਹਨਾਂ ਦੇ ਹੱਥਾਂ ਨਾਲ ਮੈਨੂੰ ਜਲਾਇਆ ਜਾ ਰਿਹਾ ਸੀ। ਇਸ ਦੁਨੀਆ 'ਚ ਕੋਈ ਕਿਸੇ ਦਾ ਨਹੀਂ ਹੁੰਦਾ। ਲਾਸ਼ ਨੂੰ ਸ਼ਮਸ਼ਾਨ 'ਚ ਰੱਖ ਕੇ ਆਪਣੇ ਹੀ ਪੁੱਛਦੇ ਨੇ, ਹੋਰ ਕਿੰਨਾ ਕੁ ਟਾਈਮ ਲੱਗੇਗਾ?